ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Veer Pratap Singh. ਬੱਚਿਆਂ ਦੇ ਮਨ ਦੇ ਵਿੱਚ Economics ਨੂੰ ਲੈ ਕੇ ਇੱਕ ਭੁਲੇਖਾ ਸੀ ਕਿ Economics ਔਖੀ ਆ। ਉਸ ਭੁਲੇਖੇ ਨੂੰ ਆਪਾਂ ਨੇ ਲੈਕਚਰ 1 ਦੇ ਵਿੱਚ ਕੱਢਤਾ ਸੀ, ਦੂਰ ਕਰਤਾ ਸੀ ਕਿ Economics ਔਖੀ ਨਹੀਂ, ਇਹਨੂੰ ਸਮਝਣਾ ਜ਼ਰੂਰੀ ਹੈ। ਸੋ ਅੱਜ ਆਪਾਂ ਨੇ ਕਰਨਾ ਹੈ ਉਸੇ ਲੈਸਨ ਦਾ Part 2। ਦੇਖਦੇ ਹਾਂ ਹੁਣ ਆਪਾਂ ਨੇ ਪਹਿਲੇ ਲੈਕਚਰ ਦੇ ਵਿੱਚ ਕੀ ਕੀ ਕੀਤਾ ਹੈ। ਦੇਖੋ, ਉਹਦੇ ਵਿੱਚ ਆਪਾਂ ਨੇ ਕੀਤਾ ਸੀ ਸਭ ਤੋਂ ਪਹਿਲਾਂ ਰਾਸ਼ਟਰੀ ਵਿਕਾਸ, ਕਿ ਰਾਸ਼ਟਰੀ ਵਿਕਾਸ ਹੁੰਦਾ ਕੀ ਆ। ਉਸ ਤੋਂ ਬਾਅਦ ਆਪਾਂ ਨੇ ਕੀਤਾ ਸੀਗਾ ਆਰਥਿਕ ਵਿਕਾਸ। ਉਹਦੇ ਵਿੱਚ ਆਪਾਂ ਨੇ ਦੇਖਿਆ ਸੀਗਾ ਕਿ ਆਰਥਿਕ ਵਿਕਾਸ ਤੇ ਆਰਥਿਕ ਵਾਧੇ ਦੇ ਵਿੱਚ ਫਰਕ ਕੀ ਹੁੰਦਾ ਹੈ, ਉਹ ਵੀ ਆਪਾਂ ਨੇ ਚੰਗੀ ਤਰ੍ਹਾਂ ਕਲੀਅਰ ਕਰ ਲਿਆ ਸੀ। ਦੇਖੋ, ਇਹ ਜਿਹੜਾ ਆ ਤੁਹਾਨੂੰ ਦਿਖ ਰਿਹਾ ਇਸ ਟਾਈਮ ਆਰਥਿਕ ਵਾਧਾ ਤੇ ਆਰਥਿਕ ਵਿਕਾਸ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਪੇਪਰ ਦੇ ਵਿੱਚ 3 ਨੰਬਰ ਦਾ ਕੁਐਸਚਨ ਬਣਦਾ ਹੈ ਡਾਇਰੈਕਟ। ਉਸ ਤੋਂ ਬਾਅਦ ਆਪਾਂ ਨੇ ਕੀਤਾ ਸੀ ਟਿਕਾਊ ਵਿਕਾਸ। ਟਿਕਾਊ ਵਿਕਾਸ ਬਹੁਤ ਇੰਪੋਰਟੈਂਟ ਕੁਐਸਚਨ ਹੈ ਪੇਪਰ ਦੇ ਵਿੱਚ, ਮੈਨੂੰ 100% ਲੱਗਦਾ ਕਿ ਪੇਪਰ ਦੇ ਵਿੱਚ ਆਊਗਾ। ਉਸ ਤੋਂ ਬਾਅਦ ਆਪਾਂ ਨੇ ਕੀਤਾ ਸੀਗਾ ਟਿਕਾਊ ਵਿਕਾਸ ਦੀ ਲੋੜ ਕਿਉਂ ਪਈ, ਟਿਕਾਊ ਵਿਕਾਸ ਦੀ ਲੋੜ ਕਿਉਂ ਪਈ ਹੈ। ਦੇਖੋ, ਜਿੰਨੇ ਸਾਡੇ ਖਣਿਜ ਪਦਾਰਥ ਨੇ, ਪਾਣੀ ਜਾਂ ਖਣਿਜ ਪਦਾਰਥ ਨੇ ਜਾਂ ਸਾਡੇ ਕੁਦਰਤ ਦੇ ਤੋਹਫੇ ਦਿੱਤੇ ਹੋਏ ਨੇ ਸਾਨੂੰ, ਮਿੱਟੀ, ਪਾਣੀ, ਹਵਾ, ਉਹਨੂੰ ਅਸੀਂ ਬਚਾ ਕੇ ਜੇ ਰੱਖਣਾ ਹੈ ਤਾਂ ਸਾਨੂੰ ਕਿਹੜਾ ਵਿਕਾਸ ਕਰਨਾ ਪਊਗਾ? ਟਿਕਾਊ ਵਿਕਾਸ। ਇਸੇ ਕਰਕੇ ਇਹਦੀ ਲੋੜ ਹੈ ਸਾਨੂੰ। ਉਸ ਤੋਂ ਬਾਅਦ ਸਾਡੇ ਕੋਲੇ ਆ ਗਿਆ ਸੀਗਾ ਮੇਨ ਜਿਹੜਾ ਸੀਗਾ ਟੌਪਿਕ। ਦੇਖੋ, ਆਪਾਂ ਨੇ ਇਸ ਲੈਸਨ ਦੇ ਵਿੱਚ ਦੋ ਚੀਜ਼ਾਂ ਕੀਤੀਆਂ ਸੀ। ਇੱਕ ਕੀਤਾ ਸੀ ਆਪਾਂ ਨੇ ਵਿਕਾਸ। ਦੇਖੋ, ਵਿਕਾਸ ਹੁੰਦਾ ਕੀ ਆ, ਆਰਥਿਕ ਵਾਧਾ ਕੀ ਹੁੰਦਾ, ਆਰਥਿਕ ਵਿਕਾਸ ਕੀ ਹੁੰਦਾ, ਟਿਕਾਊ ਵਿਕਾਸ ਕੀ ਹੁੰਦਾ ਹੈ। ਆਪਾਂ ਨੇ ਵਿਕਾਸ ਨੂੰ ਚੰਗੀ ਤਰ੍ਹਾਂ ਸਮਝ ਲਿਆ ਸੀ। ਹੁਣ ਜਿਹੜਾ ਵਿਕਾਸ ਹੁੰਦਾ ਹੈ, ਉਸ ਵਿਕਾਸ ਨੂੰ ਮਾਪਿਆ ਕਿੱਦਾਂ ਜਾਂਦਾ ਹੈ, ਕਿਹੜੇ ਕਿਹੜੇ ਸਾਧਨ ਸੀਗੇ, ਕਿਹੜੇ ਕਿਹੜੇ ਪੈਮਾਨੇ ਨੇ, ਉਹਨਾਂ ਨੂੰ ਆਪਾਂ ਨੇ ਦੇਖਿਆ ਸੀਗਾ। ਪਹਿਲੇ ਲੈਕਚਰ ਦੇ ਵਿੱਚ ਆਪਾਂ ਨੇ ਇਹ ਦੇਖ ਲਿਆ ਸੀਗਾ ਕਿ ਪਰੰਪਰਾਵਾਦੀ ਸਾਧਨ ਸੀਗੇ ਜਾਂ ਮਾਪ ਸੀਗੇ ਜਾਂ ਜਿਹੜੇ ਇੱਕ ਹੱਥਕੰਡੇ ਸੀਗੇ, ਉਹ ਕਿਹੜੇ ਕਿਹੜੇ ਸੀਗੇ। ਉਹ ਸਭ ਤੋਂ ਪਹਿਲਾਂ ਸੀਗਾ ਰਾਸ਼ਟਰੀ ਆਮਦਨ ਦੇ ਆਧਾਰ ਤੇ ਮਾਪ ਕਰਦੇ ਸੀਗੇ, ਠੀਕ ਆ। ਫਿਰ ਆਪਾਂ ਨੇ ਕੀਤਾ ਪ੍ਰਤੀ ਵਿਅਕਤੀ ਆਮਦਨ ਦੇ ਆਧਾਰ ਤੇ ਮਾਪ, ਫਿਰ ਕੀਤਾ ਸ਼ਿਸ਼ੂ ਬਾਲ ਮੌਤ ਦਰ ਦੇ ਆਧਾਰ ਤੇ ਮਾਪ, ਫਿਰ ਆਪਾਂ ਨੇ ਕੀਤਾ ਲਿੰਗ ਅਨੁਪਾਤ ਦੇ ਆਧਾਰ ਤੇ ਮਾਪ, ਫਿਰ ਜੀਵਨ ਪੱਧਰ ਦੇ ਆਧਾਰ ਤੇ ਮਾਪ। ਇਹ ਆਪਾਂ ਨੇ ਲਾਸਟ ਲੈਕਚਰ ਦੇ ਵਿੱਚ ਕਰ ਲਿਆ ਸੀ। ਅੱਜ ਆਪਣਾ ਮੇਨ ਟੌਪਿਕ ਸਟਾਰਟ ਹੁੰਦਾ ਏ ਆਧੁਨਿਕ ਨਵੇਂ ਨੇ। ਹੁਣ ਦੇਖੋ, ਜਿਹੜੇ ਨਵੇਂ ਮਾਪ ਆਏ ਨੇ ਉਹ ਕਿਉਂ ਆਏ, ਸਭ ਤੋਂ ਪਹਿਲਾਂ ਤਾਂ ਇਹ ਗੱਲ ਆਪਾਂ ਕਰੀਏ। ਦੇਖੋ, ਜਿਹੜੇ ਅਰਥ ਸ਼ਾਸਤਰੀ ਸੀਗੇ ਉਹਨਾਂ ਨੂੰ ਇਹ ਲੱਗਿਆ ਕਿ ਜਿਹੜੇ ਓਲਡ ਨੇ, ਪੁਰਾਣੇ ਨੇ, ਮਾਪ ਦੰਡ ਨੇ, ਜਿਨ੍ਹਾਂ ਦੇ ਜਿਹੜੇ ਸੂਚਕ ਅੰਕ ਨੇ, ਉਹਨਾਂ ਦੇ ਆਧਾਰ ਤੇ ਜਦੋਂ ਆਪਾਂ ਮਾਪਦੇ ਹਾਂ ਤਾਂ ਸਿਰਫ ਪੈਸੇ ਨੂੰ ਦੇਖਿਆ ਜਾਂਦਾ ਹੈ, ਹੋਰ ਕਿਸੇ ਚੀਜ਼ ਨੂੰ ਦੇਖਿਆ ਨਹੀਂ ਜਾਂਦਾ। ਤਾਂ ਉਸ ਤੋਂ ਬਾਅਦ ਫਿਰ ਇੱਕ ਆਉਂਦੇ ਨੇ ਅਰਥ ਸ਼ਾਸਤਰੀ ਆਉਂਦੇ ਨੇ ਮੌਰਿਸ ਡੀ ਮੌਰਿਸ, 1979 ਦੇ ਵਿੱਚ ਆਪਣਾ ਇੱਕ ਸੂਚਕ ਅੰਕ ਲੈ ਕੇ ਆਉਂਦੇ ਨੇ, ਉਹ ਹੈਗਾ ਇਹ ਜੀਵਨ ਦਾ ਭੌਤਿਕ ਗੁਣਵੱਤਾ ਸੂਚਕ ਅੰਕ। ਉਹ ਕਹਿੰਦੇ ਕਿ ਜਿਹੜੀ ਸਾਡੀ ਫਿਜ਼ੀਕਲ, ਪੈਸਾ ਹੀ ਨਹੀਂ ਇਕੱਲਾ ਦੇਖਣਾ ਆਪਾਂ ਨੇ, ਸਾਡੀ ਕੀ ਹੋਣੀ ਚਾਹੀਦੀ ਵਿੱਚ ਫਿਜ਼ੀਕਲ ਕੁਆਲਿਟੀ ਆਫ ਲਾਈਫ, ਮਤਲਬ ਸਾਡਾ ਜ਼ਿੰਦਗੀ ਦਾ ਜਿਉਣ ਦਾ ਤਰੀਕਾ ਕੀ ਹੈ, ਜ਼ਿੰਦਗੀ ਸਾਡੀ ਹੈ ਕਿਹੋ ਜਿਹੀ ਆ, ਲੋਕਾਂ ਦੀ ਲਾਈਫ ਕਿਹੋ ਜਿਹੀ ਆ, ਉਹ ਵੀ ਵਿੱਚ ਲੈ ਕੇ ਆਈਏ ਆਪਾਂ।
ਤਾਂ ਉਹਨਾਂ ਨੇ ਦਿੱਤਾ ਸੀਗਾ PQLI। ਦੇਖੋ, ਮੈਂ ਦੋਨੇ ਚੀਜ਼ਾਂ ਲਿਖੀਆਂ ਨੇ, ਨਾਲ ਇੰਗਲਿਸ਼ ਦੇ ਵਿੱਚ ਵੀ ਲਿਖਿਆ ਹੈ ਤਾਂ ਕਿ ਇੰਗਲਿਸ਼ ਮੀਡੀਅਮ ਨੂੰ ਵੀ ਥੋੜ੍ਹਾ ਜਿਹਾ ਸੌਖਾ ਲੱਗੇ। ਉਸ ਤੋਂ ਬਾਅਦ ਮੈਂ PQLI ਵੀ ਤਾਂ ਲਿਖਿਆ ਹੈ ਕਿਉਂਕਿ ਪੇਪਰ ਦੇ ਵਿੱਚ ਕਈ ਵਾਰੀ ਇਦਾਂ ਹੀ ਆ ਜਾਂਦਾ ਕਿ PQLI ਦੀ ਫੁੱਲ ਫਾਰਮ ਲਿਖੋ, ਠੀਕ ਹੈ? ਤਾਂ ਆਪਾਂ ਨੇ ਸਾਰੀ ਚੀਜ਼ ਇੱਥੇ ਹੀ ਕਲੀਅਰ ਕਰ ਲੈਣੀ ਆ। ਉਸ ਤੋਂ ਬਾਅਦ ਦੂਜਾ ਹੈਗਾ ਇਹ ਮਾਨਵ ਵਿਕਾਸ ਸੂਚਕ ਅੰਕ, ਯਾਨੀ ਕਿ ਹਿਊਮਨ ਡਿਵੈਲਪਮੈਂਟ ਇੰਡੈਕਸ HDI। ਕਈ ਵਾਰ HDI ਪੁੱਛ ਲਿਆ ਜਾਂਦਾ ਕਿ ਇਹਦੀ ਫੁੱਲ ਫਾਰਮ ਕੀ ਆ, ਤਾਂ ਇੱਥੋਂ ਹੀ ਕਲੀਅਰ ਕਰ ਲਓ ਕਿ ਇਹਨਾਂ ਦੀ ਫੁੱਲ ਫਾਰਮ ਕੀ ਆ। ਹੁਣ ਆਪਾਂ ਇਹਨਾਂ ਦੋਨੇ ਜਿਹੜੇ ਸੂਚਕ ਅੰਕ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ, ਹੈ ਕੀ ਇਹਨਾਂ ਦੇ ਵਿੱਚ। ਸਭ ਤੋਂ ਪਹਿਲਾਂ ਦੇਖੋ ਆਉਂਦੇ ਨੇ ਆਪਣੇ ਕੋਲੇ ਆਰਥਿਕ ਵਿਕਾਸ ਦੇ ਆਧੁਨਿਕ ਮਾਪ, ਜਿਹੜੇ ਆਧੁਨਿਕ ਹੱਥਕੰਡੇ ਅਪਣਾਏ ਨੇ ਲੋਕਾਂ ਨੇ, ਜਿਹੜਾ ਅਰਥ ਸ਼ਾਸਤਰੀ ਨੇ, ਉਹਨਾਂ ਨੇ ਵੀ ਆਧੁਨਿਕ ਤਰੀਕੇ ਦੇ ਨਾਲ ਵਿਕਾਸ ਨੂੰ ਕਿੱਦਾਂ ਮਾਪਿਆ ਜਾ ਸਕਦਾ ਹੈ, ਉਹ ਦੇਖਣਾ ਹੁਣ ਆਪਾਂ ਨੇ। ਸਭ ਤੋਂ ਪਹਿਲਾਂ ਜਿਹੜਾ ਹੈਗਾ, ਇਹ ਦੋ ਆਪਣੀ ਸਿਲੇਬਸ ਦੇ ਵਿੱਚ ਦੋ ਨੇ, ਆਪਾਂ ਦੋਨਾਂ ਦੇ ਉੱਪਰ ਗੌਰ ਕਰਨੀ। ਦੇਖੋ, ਜੀਵਨ ਦੇ ਭੌਤਿਕ ਗੁਣਵੱਤਾ ਸੂਚਕ ਅੰਕ, ਉਹਨੂੰ ਇੰਗਲਿਸ਼ ਦੇ ਵਿੱਚ ਕੀ ਕਿਹਾ ਜਾਂਦਾ ਹੈ? Physical quality of life index, ਯਾਨੀ ਕਿ PQLI। ਹੁਣ ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਕਰਨੀਆਂ ਨੇ। ਸਭ ਤੋਂ ਪਹਿਲੇ ਨੰਬਰ ਤੇ ਹੈਗਾ ਹੈ ਦਿੱਤਾ ਕਿਹਨੇ ਆ ਇਹ, ਉਸ ਤੋਂ ਬਾਅਦ ਦੂਜੇ ਨੰਬਰ ਤੇ ਇਹਦੇ ਵਿੱਚ ਹੈ ਕੀ ਆ, ਠੀਕ ਹੈ? ਉਸ ਤੋਂ ਬਾਅਦ ਇਹਦਾ ਤੀਜੇ ਨੰਬਰ ਤੇ ਆ ਗਿਆ ਆਪਣੇ ਕੋਲੇ ਫਾਰਮੂਲਾ। ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ, ਪੇਪਰ ਦੇ ਵਿੱਚ ਇਹਦਾ ਵੱਡਾ ਕੁਐਸਚਨ ਵੀ ਬਣਦਾ ਹੈ, ਸ਼ਾਰਟ ਨੋਟ ਵੀ ਇਹਦੇ ਵਿੱਚ ਬਣਦੇ ਨੇ ਤਿੰਨ। ਹੁਣ ਦੇਖੋ, ਸਭ ਤੋਂ ਪਹਿਲਾਂ ਕਿਹਾ ਕੀ ਆ, ਜਿਹੜਾ PQLI ਆ, 1979 ਦੇ ਵਿੱਚ ਮੌਰਿਸ ਡੀ ਮੌਰਿਸ ਦੇ ਦੁਆਰਾ ਤਿਆਰ ਕੀਤਾ ਗਿਆ ਸੀ। ਇਹ ਗੱਲ ਪਤਾ ਹੋਣੀ ਚਾਹੀਦੀ ਆ ਆਪਾਂ ਨੂੰ, ਪੇਪਰ ਦੇ ਵਿੱਚ ਸ਼ਾਰਟ 1 ਨੰਬਰ ਦਾ ਕੁਐਸਚਨ ਬਣਦਾ ਹੈ ਤੇ ਖਾਲੀ ਥਾਂ ਵਾਲਾ ਵੀ ਕੁਐਸਚਨ ਬਣਦਾ ਹੈ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ ਕਿ ਜਿਹੜਾ ਇਹ ਇੱਕ ਇੰਡੈਕਸ ਆ, ਭੌਤਿਕ ਗੁਣਵੱਤਾ ਸੂਚਕ ਅੰਕ, ਯਾਨੀ ਕਿ ਸਾਡੀ ਜਿਹੜੀ ਇਹਦੇ ਵਿੱਚ ਆਪਾਂ ਨੇ ਫਿਜ਼ੀਕਲ ਲਾਈਫ ਦੀ ਆਪਣੀ ਕੁਆਲਿਟੀ ਵਿੱਚ ਲੈ ਕੇ ਆਉਣੀ, ਇਹਦੇ ਵਿੱਚ ਚੀਜ਼ਾਂ ਕਿਹੜੀਆਂ ਨੇ? ਤਿੰਨ ਚੀਜ਼ਾਂ ਨੇ। ਸਭ ਤੋਂ ਪਹਿਲੀ ਹੈਗੀ ਆ ਸਾਡੇ ਕੋਲੇ ਜੀਵਨ ਦੀ ਸੰਭਾਵਨਾ, ਯਾਨੀ ਕਿ ਲੋਕਾਂ ਦੀ ਔਸਤ ਉਮਰ। ਲੋਕਾਂ ਦੀ ਪੂਰੀ ਇੱਕ ਕੰਟਰੀ ਆ, ਉਸ ਕੰਟਰੀ ਦੀ ਔਸਤ ਉਮਰ ਕਿੰਨੀ ਆ? ਮੰਨ ਲਓ ਹੁਣ ਸਾਡੀ 1947 ਦੇ ਕਰੀਬ ਜਿਹੜੀ ਸਾਡੀ ਔਸਤ ਉਮਰ ਸੀਗੀ, ਉਹ 31 ਤੋਂ 32 ਸਾਲ ਸੀ, ਜਿਹੜੀ ਕਿ ਹੁਣ ਵੱਧ ਕੇ ਜਿਹੜੀ ਹੈ ਉਹ ਕਿੰਨੀ ਹੋ ਚੁੱਕੀ ਆ? 71 ਤੋਂ 72 ਸਾਲ ਹੋ ਚੁੱਕੀ ਆ। ਯਾਨੀ ਕਿ ਸਾਡੀ ਲਾਈਫ ਐਕਸਪੈਕਟੈਂਸੀ ਜਿਹੜੀ ਹੈ, ਲਾਈਫ ਜੀਵਨ ਦੀ ਸੰਭਾਵਨਾ ਜਿਹੜੀ ਹੈ, ਜਿਊਣ ਦੀ ਸਾਡੀ ਜਿਹੜੀ ਐਵਰੇਜ, ਸਾਡੀ ਉਮਰ ਆ ਜਿਹੜੀ ਸਾਡੀ ਐਵਰੇਜ, ਉਹ ਕੀ ਹੋਈ ਆ? ਵਧੀ ਆ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਸ਼ਿਸ਼ੂ ਮੌਤ ਦਰ। ਸ਼ਿਸ਼ੂ ਮੌਤ ਦਰ ਦਾ ਮਤਲਬ ਹੁੰਦਾ, ਦੇਖੋ ਮੈਂ ਤੁਹਾਨੂੰ ਦੋ ਚੀਜ਼ਾਂ ਦੱਸੀਆਂ ਸੀ ਕਿ ਇੱਕ ਹੁੰਦੀ ਆ ਬਾਲ ਮੌਤ ਦਰ, ਇੱਕ ਹੁੰਦੀ ਆ ਸ਼ਿਸ਼ੂ ਮੌਤ ਦਰ। ਸ਼ਿਸ਼ੂ ਮੌਤ ਦਰ ਦੇ ਵਿੱਚ ਕੀ ਸੀਗਾ? ਇਹਦੇ ਵਿੱਚ ਆਪਾਂ ਨੇ ਲਿਆ ਸੀਗਾ 1 ਸਾਲ ਤੋਂ ਥੱਲੇ, ਤੇ ਬਾਲ ਮੌਤ ਦਰ ਦੇ ਵਿੱਚ ਆਪਾਂ ਨੇ ਕੀ ਲਿਆ ਸੀਗਾ? 4 ਸਾਲ ਤੋਂ ਥੱਲੇ। ਯਾਨੀ ਕਿ 4 ਸਾਲ ਤੋਂ ਥੱਲੇ ਜੇ ਬੱਚਾ 1000 ਬੱਚਿਆਂ ਦੇ ਪਿੱਛੇ 1 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਕਿੰਨੇ ਬੱਚਿਆਂ ਦੀ ਮੌਤ ਹੋਈ ਹੈ, ਉਹਨੂੰ ਆਪਾਂ ਕੀ ਬੋਲਦੇ ਆ? ਸ਼ਿਸ਼ੂ ਮੌਤ ਦਰ। ਕਲੀਅਰ ਹੋ ਗਈ ਗੱਲ? ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਸ਼ਿਸ਼ੂ ਮੌਤ ਦਰ ਕੀ ਹੁੰਦੀ ਆ। 1 ਸਾਲ ਤੋਂ ਘੱਟ, ਯਾਨੀ ਕਿ 1000 ਬੱਚਿਆਂ ਦੇ ਜਿਉਂਦੇ, ਨਵੇਂ ਜੰਮੇ ਜਿਉਂਦੇ ਬੱਚਿਆਂ ਦੇ ਪਿੱਛੇ ਕਿੰਨੇ ਬੱਚਿਆਂ ਦੀ ਡੈਥ ਹੋਈ ਆ। ਤੇ ਬਾਲ ਮੌਤ ਦਰ ਦੇ ਵਿੱਚ 4 ਸਾਲ ਤੋਂ ਘੱਟ 1000 ਬੱਚਿਆਂ ਦੇ, ਨਵੇਂ ਜੰਮੇ ਬੱਚਿਆਂ ਦੇ ਪਿੱਛੇ ਕਿੰਨੇ ਬੱਚਿਆਂ ਦੀ ਮੌਤ ਹੋਈ ਆ। ਹੋਪ ਕਿ ਤੁਹਾਨੂੰ ਇਹ ਵੀ ਕਲੀਅਰ ਹੋ ਗਿਆ ਹੋਊਗਾ। ਉਸ ਤੋਂ ਬਾਅਦ ਹੈਗਾ ਮੁੱਢਲੀ ਸਾਖਰਤਾ ਦਰ, ਕਿ ਲੋਕ ਪੜ੍ਹੇ ਲਿਖੇ ਕਿੰਨੇ ਹੋਏ ਨੇ, ਯਾਨੀ ਕਿ 100 ਬੰਦਿਆਂ ਦੇ ਪਿੱਛੇ ਲੋਕ ਕਿੰਨੇ ਪੜ੍ਹੇ ਲਿਖੇ ਹੋਏ ਨੇ। ਜਿੰਨੇ ਵੱਧ ਪੜ੍ਹੇ ਲਿਖੇ ਹੋਣਗੇ ਲੋਕ, ਓਨੇ ਹੀ ਜਿਹੜਾ ਸੀਗਾ ਸਾਡਾ ਜਿਹੜਾ ਸੂਚਕ ਅੰਕ ਹੈ, ਉਹਦੀ ਵੈਲਿਊ ਕੀ ਹੋਊਗੀ? ਵੱਧ ਹੋਊਗੀ। ਇੱਕ ਗੱਲ ਇੱਥੇ ਜ਼ਰੂਰ ਯਾਦ ਰੱਖਣੀ ਆ ਤੁਸੀਂ, ਦੇਖੋ ਜਿਹੜੀ ਜੀਵਨ ਦੀ ਸੰਭਾਵਨਾ ਹੈ, ਜੀਵਨ ਦੀ ਸੰਭਾਵਨਾ ਜਿਹੜਾ ਇਹ ਦਰਜਾ ਜਿਹੜਾ ਆਪਾਂ ਜਦੋਂ ਕੱਢਣਾ ਹੈ, ਤਾਂ ਇਹਦਾ ਜਿਹੜਾ PQLI ਆ, ਜਾਣੀ ਕਿ ਜੀਵਨ ਦੇ ਭੌਤਿਕ ਗੁਣਵੱਤਾ ਸੂਚਕ ਅੰਕ ਦੇ ਨਾਲ ਸਿੱਧਾ ਸੰਬੰਧ ਹੈ। ਸਿੱਧੇ ਸੰਬੰਧ ਦਾ ਮਤਲਬ ਦੇਖੋ ਕੀ ਆ, ਜੇ ਜੀਵਨ ਦੀ ਸੰਭਾਵਨਾ ਦੀ ਜਿਹੜੀ ਵੈਲਿਊ ਆ ਉਹ ਵੱਧ ਹੋਊਗੀ ਤਾਂ ਇੱਧਰ ਵੈਲਿਊ ਕੀ ਆਊਗੀ? ਜੀਵਨ ਦੇ ਭੌਤਿਕ ਗੁਣਵੱਤਾ ਸੂਚਕ ਅੰਕ ਦੀ ਵੈਲਿਊ ਕੀ ਹੋਊਗੀ? ਵੱਧ ਹੋਊਗੀ। ਹੁਣ ਉਸ ਤੋਂ ਬਾਅਦ ਜਿਹੜਾ ਹੈਗਾ ਸ਼ਿਸ਼ੂ ਮੌਤ ਦਰ ਹੈਗਾ ਏ, ਇਹਦਾ ਸੰਬੰਧ ਕੀ ਆ? ਉਲਟਾ। ਮਤਲਬ ਜੇ ਸ਼ਿਸ਼ੂ ਮੌਤ ਦਰ ਘੱਟ ਹੈ ਤਾਂ ਇਹਦੀ ਵੈਲਿਊ ਕੀ ਹੋਊਗੀ? ਵੱਧ। ਜੇ ਸ਼ਿਸ਼ੂ ਮੌਤ ਦਰ ਵੱਧ ਹੈ ਤਾਂ ਇਹਦੀ ਵੈਲਿਊ ਕੀ ਹੋਊਗੀ? ਘੱਟ। ਇਹਦਾ ਸੰਬੰਧ ਕੀ ਹੈ? ਉਲਟਾ। ਉਸ ਤੋਂ ਬਾਅਦ ਜਿਹੜਾ ਮੁੱਢਲੀ ਸਾਖਰਤਾ ਦਰ ਹੈ, ਇਹਦਾ ਸੰਬੰਧ ਕੀ ਹੈ? ਸਿੱਧਾ। ਜੇ ਇਹਦੀ ਵੈਲਿਊ ਕੀ ਹੋਊਗੀ? ਵੱਧ, ਤਾਂ ਇਹਦੀ ਵੈਲਿਊ ਕੀ ਹੋਊਗੀ? ਵੱਧ। ਕਲੀਅਰ ਹੋ ਗਈ ਗੱਲ ਇਹ? ਉਸ ਤੋਂ ਬਾਅਦ ਇਹਦੇ ਵਿੱਚ ਆਹ ਗੱਲ ਜ਼ਰੂਰ ਯਾਦ ਰੱਖਣੀ ਆ ਕਿ ਇਹਦੇ ਵਿੱਚ ਜਿਹੜਾ ਦਰਜਾ ਲਿਆ ਜਾਂਦਾ ਹੈ ਕਿੰਨੇ ਤੋਂ ਕਿੰਨੇ ਤੱਕ ਹੁੰਦਾ ਹੈ? 0 ਤੋਂ ਲੈ ਕੇ 100 ਤੱਕ। ਜੇ 0 ਆ ਤਾਂ ਸਭ ਤੋਂ ਖਰਾਬ ਪ੍ਰਦਰਸ਼ਨ ਹੋਊਗਾ, ਜੇ 100 ਆ ਤਾਂ ਸਭ ਤੋਂ ਵਧੀਆ ਪ੍ਰਦਰਸ਼ਨ ਹੋਊਗਾ। ਇਹ ਕਿਉਂ ਯਾਦ ਰੱਖਣਾ? ਕਿਉਂਕਿ ਪੇਪਰ ਦੇ ਵਿੱਚ ਕਈ ਵਾਰ ਪੁੱਛ ਲਿਆ ਜਾਂਦਾ ਕਿ ਜਿਹੜਾ PQLI ਦੇ ਵਿੱਚ ਜਿਹੜੇ ਇੰਡੈਕਸ ਲਏ ਜਾਂਦੇ ਨੇ, ਦਰਜਾ ਲਿਆ ਜਾਂਦਾ ਹੈ, ਉਹ ਕਿੰਨੇ ਤੋਂ ਕਿੰਨੇ ਤੱਕ ਦਾ ਹੁੰਦਾ ਹੈ? 0 ਤੋਂ 100 ਹੁੰਦਾ ਹੈ ਕਿ 0 ਤੋਂ 1 ਹੁੰਦਾ? ਕਿਉਂਕਿ HDI ਜਿਹੜਾ ਆਪਾਂ ਨੇ ਅੱਗੇ ਕਰਨਾ, ਹਿਊਮਨ ਡਿਵੈਲਪਮੈਂਟ ਇੰਡੈਕਸ ਕਰਨਾ, ਉਹਦੇ ਵਿੱਚ 0 ਤੋਂ 1 ਹੈ। ਇਹ ਕਲੀਅਰ ਹੋਣੀ ਚਾਹੀਦੀ ਹੈ ਗੱਲ। ਹੁਣ ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਫਾਰਮੂਲਾ। ਦੇਖੋ ਹੁਣ ਆਪਾਂ ਨੇ ਦੇਖ ਲਿਆ ਕਿ ਇਸ ਜਿਹੜਾ ਇੰਡੈਕਸ ਆ, ਜੀਵਨ ਦਾ ਭੌਤਿਕ ਗੁਣਵੱਤਾ ਸੂਚਕ ਅੰਕ ਹੈ, ਉਹ ਦਿੱਤਾ ਕਿਹਨੇ ਆ? ਮੌਰਿਸ ਡੀ ਮੌਰਿਸ ਨੇ ਦਿੱਤਾ ਹੈ। ਕਿਹੜੇ ਸੰਨ ਦੇ ਵਿੱਚ ਦਿੱਤਾ ਹੈ? ਸੰਨ 1979 ਦੇ ਵਿੱਚ ਦਿੱਤਾ ਹੈ। ਇਹਦੇ ਵਿੱਚ ਕਿੰਨੇ ਸੂਚਕਾਂ ਨੂੰ ਲਿਆ ਜਾਂਦਾ ਹੈ? ਇਹਦੇ ਵਿੱਚ ਕਿੰਨੇ ਸੂਚਕ ਪਾਏ ਜਾਂਦੇ ਨੇ ਭਲਾ? ਤਿੰਨ। ਤਿੰਨ ਸੂਚਕ ਪਾਏ ਜਾਂਦੇ ਨੇ: ਜੀਵਨ ਦੀ ਸੰਭਾਵਨਾ, ਯਾਨੀ ਕਿ ਲੋਕਾਂ ਦੀ ਔਸਤ ਉਮਰ, ਉਸ ਤੋਂ ਬਾਅਦ ਸ਼ਿਸ਼ੂ ਮੌਤ ਦਰ, ਉਸ ਤੋਂ ਬਾਅਦ ਮੁੱਢਲੀ ਸਾਖਰਤਾ ਦਰ, ਪੜ੍ਹੇ ਲਿਖੇ ਕਿੰਨੇ ਲੋਕ ਨੇ।
ਉਹਨਾਂ ਤਿੰਨਾਂ ਦਾ ਆਪਾਂ ਨੇ ਕੀ ਕਰ ਲੈਣਾ ਹੈ? ਟੋਟਲ ਕਰ ਲੈਣਾ ਹੈ। ਤਿੰਨਾਂ ਜਿੰਨੀ ਆਪਣੇ ਕੋਲੇ ਇਹਨਾਂ ਦੀ ਵੈਲਿਊ ਆਊਗੀ ਆਪਣੇ ਕੋਲੇ, ਉਹਨਾਂ ਵੈਲਿਊਜ਼ ਨੂੰ ਆਪਾਂ ਨੇ ਟੋਟਲ ਕਰਕੇ ਤਿੰਨ ਦੇ ਨਾਲ ਕੀ ਕਰ ਦੇਣਾ ਹੈ? ਡਿਵਾਈਡ ਕਰ ਦੇਣਾ ਹੈ। ਕਲੀਅਰ ਹੋ ਗਈ ਗੱਲ? ਜਿਹੜੀ ਵੈਲਿਊ ਆਪਾਂ ਨੂੰ ਨਿਕਲ ਕੇ ਆਊਗੀ, ਉਹ ਸਾਡੀ ਵੈਲਿਊ ਕੀ ਹੋਊਗੀ? PQLI ਦੀ ਵੈਲਿਊ ਹੋਊਗੀ। ਹੋਪ ਕਿ ਤੁਹਾਨੂੰ ਇਸ ਇੰਡੈਕਸ ਦੇ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਹਾਸਲ ਹੋ ਗਈ ਹੋਊਗੀ, ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਇੰਡੈਕਸ ਹੈ ਕੀ ਆ। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਨੈਕਸਟ, ਮਨੁੱਖੀ ਵਿਕਾਸ ਸੂਚਕ ਅੰਕ ਦੂਜਾ। ਦੋ ਦੋ ਸੀਗੇ ਆਪਣੇ ਕੋਲੇ। ਦੇਖੋ, ਦੋ ਇੰਡੈਕਸ ਨੇ ਆਪਣੇ ਕੋਲੇ, ਇੱਕ PQLI ਆ ਤੇ ਦੂਜਾ ਹੈਗਾ HDI, ਯਾਨੀ ਕਿ ਹਿਊਮਨ ਡਿਵੈਲਪਮੈਂਟ ਇੰਡੈਕਸ। ਹੁਣ ਦੇਖੋ, ਸੇਮ ਉਸ ਤਰ੍ਹਾਂ ਹੀ ਲਿਖਿਆ ਹੋਇਆ ਮੇਰਾ, ਉਸੇ ਪੈਟਰਨ ਦੇ ਵਿੱਚ ਲਿਖਿਆ ਹੋਇਆ। ਸਭ ਤੋਂ ਪਹਿਲਾਂ ਦਿੱਤਾ ਕਿਹਨੇ ਆ? ਇਹ ਇੱਕ ਨੰਬਰ ਦੇ ਉੱਪਰ ਆ ਗਿਆ, ਦਿੱਤਾ ਕਿਹਨੇ ਆ, ਇਹਦੇ ਵਿੱਚ ਕਿੰਨੇ ਸੂਚਕ ਅੰਕ ਜਿਹੜੇ ਸੀਗੇ ਸ਼ਾਮਿਲ ਨੇ ਤੇ ਇਹਦਾ ਫਾਰਮੂਲਾ ਅੱਗੇ ਆਪਣੇ ਕੋਲੇ ਕਲੀਅਰ ਹੋ ਜਾਣਾ ਹੈ। ਉਹੀ ਸੇਮ ਚੀਜ਼ ਦੇਖੋ, ਇਹਨੂੰ ਦਿੱਤਾ ਕਿਹਨੇ ਆ? ਕਹਿੰਦੇ ਇਸ ਮਾਪਕ ਦਾ ਜਿਹੜਾ ਸੀਗਾ ਨਿਰਮਾਣ ਤੇ ਵਿਕਾਸ 1990 ਦੇ ਵਿੱਚ ਸੰਯੁਕਤ ਰਾਸ਼ਟਰ ਵਿਕਾਸ ਕਾਰਜਕ੍ਰਮ। ਹੁਣ ਇਹਨੂੰ ਕੋਈ ਬੰਦਾ ਨਹੀਂ ਮੰਨ ਲੈਣਾ ਹੈਗਾ ਕਿ ਇਹ ਕੋਈ ਬੰਦਾ ਹੈ। ਜਿਵੇਂ ਮੌਰਿਸ ਡੀ ਮੌਰਿਸ ਦਾ ਬੰਦਾ ਸੀਗਾ ਨਾ, ਉਹਨੇ 1979 ਦੇ ਵਿੱਚ PQLI ਦੇਤਾ। ਪਰ ਜਿਹੜਾ HDI ਹੈ, ਦੇਖੋ ਇਹ ਕੌਣ, ਸੰਯੁਕਤ ਰਾਸ਼ਟਰ ਕੀ ਆ? ਦੇਖੋ, 24 ਅਕਤੂਬਰ 1945 ਨੂੰ ਜਦੋਂ ਸੈਕਿੰਡ ਵਰਲਡ ਵਾਰ ਖਤਮ ਹੁੰਦੀ ਆ, ਉਸ ਤੋਂ ਬਾਅਦ ਇੱਕ ਸਾਰੀਆਂ ਕੰਟਰੀਆਂ ਇਕੱਠੀਆਂ ਹੋ ਕੇ, ਸਾਰੀਆਂ ਕੰਟਰੀਆਂ ਇਨ ਦਾ ਸੈਂਸ ਪਹਿਲਾਂ ਪਹਿਲਾਂ ਜਿਹੜੀਆਂ ਸੀਗੀਆਂ 51 ਕੰਟਰੀਆਂ ਇਕੱਠੀਆਂ ਹੁੰਦੀਆਂ ਨੇ। 51 ਕੰਟਰੀਆਂ ਇਕੱਠੀਆਂ ਹੋ ਕੇ ਕੀ ਬਣਾ ਲੈਂਦੀਆਂ ਨੇ? ਇੱਕ UNO ਬਣਾਉਂਦੀਆਂ ਨੇ, ਯਾਨੀ ਕਿ ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ, ਠੀਕ ਹੈ। ਹੁਣ ਜਿਹੜਾ ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ, ਉਹਦੇ ਵਿੱਚ ਦੋ ਚੀਜ਼ਾਂ ਨੇ ਮੇਨ, ਇੱਕ ਉਹਦੇ ਆਰਗਨ ਅੰਗ ਤੇ ਇੱਕ ਉਹਦੀਆਂ ਏਜੰਸੀਜ਼। ਦੋ ਚੀਜ਼ਾਂ ਨੇ ਉਹਦੇ ਵਿੱਚ। ਦੇਖੋ, ਇੱਕ ਅੰਗ, ਅੰਗ ਹੈਗੇ ਨੇ 6। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੇ ਨੇ ਏਜੰਸੀਜ਼। ਹੁਣ ਤੁਹਾਨੂੰ ਦੇਖੋ, ਇਹ ਏਜੰਸੀ ਤੁਹਾਨੂੰ ਪਤਾ ਨਹੀਂ, ਇਹ ਏਜੰਸੀ ਆ। ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਇੱਕ ਜ਼ਰੂਰ ਸੁਣੀ ਹੋਊਗੀ WHO, ਯਾਨੀ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ। ਹੁਣ ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਉਹ ਕੀ ਆ? ਉਹ ਇੱਕ ਏਜੰਸੀ ਆ। ਕਿਹਦੀ ਭਲਾ? UNO ਦੀ। UNO ਦੀ ਏਜੰਸੀ ਆ। ਜਿਵੇਂ WHO UNO the agency ਆ, ਸੇਮ ਉਸੇ ਤਰ੍ਹਾਂ ਜਿਹੜਾ ਸਾਡੇ ਕੋਲੇ ਯੂਨਾਈਟਿਡ ਨੇਸ਼ਨਸ ਡਿਵੈਲਪਮੈਂਟ ਪ੍ਰੋਗਰਾਮ ਹੈ, ਉਹ ਵੀ ਕੀ ਆ? ਇਹਦੀ ਏਜੰਸੀ ਆ। ਕਲੀਅਰ? ਯਾਨੀ ਕਿ UNO ਦਾ ਇੱਕ ਪਾਰਟ ਕਹਿ ਸਕਦੇ ਆ ਆਪਾਂ ਇਹਨੂੰ। ਦੇਖੋ, ਹੁਣ ਜਿਹੜਾ UNO ਦਾ ਪਾਰਟ ਸੀਗਾ, ਉਹਦਾ ਨਾਮ ਕੀ ਸੀਗਾ? United nations development programme. ਉਹਨੂੰ ਸ਼ਾਰਟ ਫਾਰਮ ਉਹਦੀ ਕੀ ਆ? UNDP, ਯਾਨੀ ਕਿ ਯੂਨਾਈਟਿਡ ਨੇਸ਼ਨ ਡਿਵੈਲਪਮੈਂਟ ਪ੍ਰੋਗਰਾਮ, ਇਹਦੀ ਸ਼ਾਰਟ ਫਾਰਮ ਜਿਹੜੀ ਹੈਗੀ ਆ। ਤਾਂ ਇਹਨੇ ਕੀ ਕੀਤਾ? 1990 ਦੇ ਵਿੱਚ ਜਿਹੜਾ ਇਹ ਇੰਡੈਕਸ ਆ HDI ਦਾ ਨਿਰਮਾਣ ਕੀਤਾ, ਜਿਹੜਾ ਉਸ ਤੋਂ ਬਾਅਦ ਨਿਕਲ ਕੇ ਆਉਂਦਾ ਸਾਲ-ਸਾਲ ਬਾਅਦ।
ਉਹਦੇ ਵਿੱਚ ਹੁਣ ਤਿੰਨ ਚੀਜ਼ਾਂ ਨੇ। ਸਭ ਤੋਂ ਪਹਿਲਾਂ ਜੀਵਨ ਸੰਭਾਵਨਾ ਸੂਚਕ ਅੰਕ। ਮਤਲਬ ਕੀ ਹੈ? ਜਦੋਂ ਇੱਕ ਬੱਚੇ ਦਾ ਜਨਮ ਹੋ ਜਾਂਦਾ ਹੈ, ਉਹ ਕਿੰਨੀ ਲਾਈਫ ਕਿੱਥੇ ਤੱਕ ਜਿਊਗਾ, ਜਦੋਂ ਉਸ ਚੀਜ਼ ਨੂੰ ਕੱਢਿਆ ਜਾਂਦਾ ਹੈ ਤਾਂ ਉਹਨੂੰ ਆਪਾਂ ਕੀ ਬੋਲਦੇ ਹਾਂ? ਜੀਵਨ ਸੰਭਾਵਨਾ ਸੂਚਕ ਅੰਕ। ਮਤਲਬ ਜੇ ਕਿਸੇ ਦੇਸ਼ ਦੇ ਬੰਦੇ ਜਿਹੜੇ ਨੇ ਜਨਮ ਤੋਂ ਲੈ ਕੇ ਉਹਨਾਂ ਦੀ ਉਮਰ ਲੰਬੀ ਆ, it means ਜਿਹੜਾ HDI ਆ ਉਹ ਕੀ ਹੋਊਗਾ? ਉੱਪਰ ਜਾਊਗਾ, ਯਾਨੀ ਕਿ ਉਹ ਦੇਸ਼ ਕੀ ਆ? ਵਧੀਆ। ਉਸ ਤੋਂ ਬਾਅਦ ਆ ਜਾਂਦਾ ਆਪਣੇ ਕੋਲੇ ਵਿੱਦਿਅਕ ਪ੍ਰਾਪਤੀ ਸੂਚਕ ਅੰਕ, ਯਾਨੀ ਕਿ ਐਜੂਕੇਸ਼ਨਲ ਅਟੇਨਮੈਂਟ ਇੰਡੈਕਸ। ਨਾਲ ਮੈਂ ਸ਼ਾਰਟ ਫਾਰਮ ਲਿਖੀ ਹੋਈ, ਤੁਹਾਨੂੰ ਦੱਸਦਾ ਬਾਅਦ ਦੇ ਵਿੱਚ ਮੈਂ ਕਿਉਂ ਲਿਖੀ ਹੋਈ ਆ। ਹੁਣ ਵਿੱਦਿਅਕ ਪ੍ਰਾਪਤੀ ਸੂਚਕ ਅੰਕ ਦੇ ਵਿੱਚ ਦੋ ਚੀਜ਼ਾਂ ਸ਼ਾਮਲ ਕੀਤੀਆਂ ਜਾਂਦੀਆਂ ਨੇ। ਇਹਦੇ ਹੁਣ ਅੱਗੇ ਸਬ ਪੁਆਇੰਟ ਆ ਗਏ। ਪਹਿਲਾ ਹੈਗਾ ਬਾਲਗ ਸਾਖਰਤਾ ਦਰ। ਦੇਖੋ, ਬਾਲਗ ਸਾਖਰਤਾ ਦਰ ਦਾ ਮਤਲਬ ਹੈ ਕਿ 15 ਸਾਲ ਤੋਂ ਵੱਧ ਉਮਰ ਦੇ ਬੱਚੇ ਜਿਹੜੇ ਨੇ, 15 ਸਾਲ ਤੋਂ ਵੱਧ ਬੱਚੇ, ਉਹਨਾਂ ਨੂੰ ਪੜ੍ਹਨ, ਲਿਖਣ ਤੇ ਸਮਝ ਕਿੰਨੀ ਆ ਉਹਨਾਂ ਨੂੰ। ਹੁਣ ਪੜ੍ਹਨ ਲਿਖਣ ਤੇ ਸਮਝ ਦਾ ਮਤਲਬ ਸਮਝੋ। ਸਪੋਜ਼ ਕਰੋ ਇੱਕ ਬੱਚਾ 15 ਸਾਲ ਤੋਂ ਉੱਤੇ ਆ, ਉਹ ਆਪਣੇ ਸਿਗਨੇਚਰ ਕਰ ਲੈਂਦਾ ਹੈ, ਪਰ ਜੇ ਮੈਂ ਉਹਨੂੰ ਕੋਈ ਵਾਕ ਪੜ੍ਹਨ ਨੂੰ ਦੇਤਾ ਪਰ ਉਹ ਉਹਨੂੰ ਸਮਝ ਨਹੀਂ ਪਾਉਂਦਾ ਹੈਗਾ। It means ਉਹ ਸਮਝ ਨਹੀਂ ਪਾਉਂਦਾ, ਪੜ੍ਹਨ ਤੇ ਲਿਖਣ ਦਾ ਪੜ੍ਹ ਲੈਂਦਾ ਹੈ, ਆਪਣਾ ਨਾਂ ਲਿਖ ਲੈਂਦਾ ਹੈ, ਸਮਝ ਨਹੀਂ ਪਾਉਂਦਾ ਕਿਸੇ ਚੀਜ਼ ਨੂੰ। It means ਆਪਾਂ ਉਹਨੂੰ ਸਾਖਰ ਨਹੀਂ ਕਹਾਂਗੇ, ਇਹਦੇ ਵਿੱਚ ਨਹੀਂ ਪਾਵਾਂਗੇ ਉਹਨੂੰ, ਉਹ ਬਾਲਗ ਸਾਖਰ ਨਹੀਂ ਹੈਗਾ। ਹੁਣ ਤੁਹਾਨੂੰ ਕਲੀਅਰ ਹੋਊਗਾ ਕਿ ਦੇਖੋ, ਪੇਪਰ ਦੇ ਵਿੱਚ ਕਈ ਵਾਰੀ ਇਹ ਵੀ ਸ਼ਾਰਟ ਨੋਟ ਬਣ ਜਾਂਦਾ ਹੈ ਕਿ ਬਾਲਗ ਸਾਖਰਤਾ ਦਰ ਦੇ ਵਿੱਚ ਕੀ ਹੁੰਦਾ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਲੱਗ ਗਿਆ ਕਿ ਉਮਰ ਕਿੰਨੀ ਹੁੰਦੀ ਹੈ ਬੱਚੇ ਦੀ, 15 ਸਾਲ। ਹੁਣ 15 ਸਾਲ ਤੋਂ ਵੱਧ ਆਪਾਂ ਨੂੰ ਪਤਾ ਲੱਗ ਗਿਆ ਕਿ ਬੱਚੇ ਕੀ ਆਉਣਗੇ ਇਹਦੇ ਵਿੱਚ, ਬਾਲਗ ਸਾਖਰਤਾ ਦਰ ਦੇ ਵਿੱਚ ਆਉਣਗੇ। ਚੀਜ਼ਾਂ ਕਿਹੜੀਆਂ ਕਿਹੜੀਆਂ ਵਿੱਚ ਨੇ ਉਹਦੇ ਵਿੱਚ ਐਡ ਨੇ? ਇੱਕ ਪੜ੍ਹਨਾ, ਲਿਖਣਾ ਤੇ ਸਮਝਣਾ, ਇਹ ਤਿੰਨ ਚੀਜ਼ਾਂ ਉਹਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਤਾਂ ਉਹਨੂੰ ਇਹਦੇ ਵਿੱਚ ਪਾਵਾਂਗੇ, ਅਦਰਵਾਈਜ਼ ਉਹਨੂੰ ਇਹਦੇ ਵਿੱਚ ਨਹੀਂ ਪਾਵਾਂਗੇ। ਹੋਪ ਕਿ ਤੁਹਾਨੂੰ ਆਹ ਪੁਆਇੰਟ ਕਲੀਅਰ ਹੋ ਗਿਆ ਹੋਊਗਾ। ਹੁਣ ਆ ਗਿਆ ਆਪਣੇ ਕੋਲੇ ਦੂਜਾ ਇਸੇ ਦਾ ਪੁਆਇੰਟ, ਵਿੱਦਿਅਕ ਪ੍ਰਾਪਤੀ ਸੂਚਕ ਅੰਕ ਦਾ ਪੁਆਇੰਟ, ਉਹ ਹੈਗਾ ਕੁੱਲ ਨਾਮਾਂਕਣ ਅਨੁਪਾਤ। ਦੇਖੋ, ਨਾਂ ਸੁਣ ਕੇ ਨਹੀਂ ਭੱਜਣਾ ਹੈਗਾ, ਜਦੋਂ ਆਪਾਂ ਨੇਮ ਨੂੰ ਸਮਝ ਜਾਂਦੇ ਹਾਂ। ਨਾਮਾਂਕਣ ਦਾ ਮਤਲਬ ਹੁੰਦਾ ਹੈ ਦਾਖਲ। ਤੁਸੀਂ ਜੇ ਦਾਖਲਾ ਕਰਾਉਣਾ ਆਪਣੇ ਸਕੂਲ ਦੇ ਵਿੱਚ, ਐਨਰੋਲਮੈਂਟ, ਆਪਣੇ ਸਕੂਲ ਦੇ ਵਿੱਚ ਦਾਖਲਾ, ਉਹੀ ਚੀਜ਼ ਹੈ ਇਹ, ਇਹਨੂੰ ਨਾਮਾਂਕਣ ਬੋਲਦੇ ਨੇ। ਕੁੱਲ ਨਾਮਾਂਕਣ ਅਨੁਪਾਤ ਮੀਨਜ਼ ਇਹਦੇ ਦੇਖੋ ਤਿੰਨ ਪੱਧਰ ਨੇ, ਉਹ ਆਪਾਂ ਨੂੰ ਪਤਾ ਹੈ, ਪ੍ਰਾਇਮਰੀ, ਸੈਕੰਡਰੀ ਤੇ ਟਰਸਰੀ। ਟਰਸਰੀ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਪ੍ਰਾਇਮਰੀ ਦੇ ਵਿੱਚ ਪੰਜਵੀਂ ਤੱਕ ਦੇ ਬੱਚਿਆਂ ਨੇ, ਮਤਲਬ ਕੁੱਲ ਬੱਚਿਆਂ ਨੇ, ਸਾਡੇ ਦੇਸ਼ ਦੇ ਵਿੱਚ ਕੁੱਲ ਜਿਹੜੇ ਬੱਚੇ ਨੇ ਉਹਨਾਂ ਨੇ ਕਿੰਨਿਆਂ ਨੇ ਐਡਮਿਸ਼ਨ ਕਰਵਾਈ, ਨਾਮਾਂਕਣ ਕਰਵਾਇਆ ਆਪਣਾ। ਉਸ ਤੋਂ ਬਾਅਦ ਸੈਕੰਡਰੀ ਦੇ ਵਿੱਚ ਬੱਚਿਆਂ ਨੇ ਕਿੰਨਿਆਂ ਨੇ ਨਾਮਾਂਕਣ ਕਰਵਾਇਆ ਆਪਣਾ। ਉਸ ਤੋਂ ਬਾਅਦ ਟਰਸਰੀ, ਟਰਸਰੀ ਦੇ ਵਿੱਚ ਮੀਨਸ ਕਾਲਜ ਤੇ ਵਿਸ਼ਵ ਵਿਦਿਆਲਿਆ। ਹੁਣ ਆਪਾਂ ਇੱਥੋਂ ਇਹ ਲਾ ਲੈਂਦੇ ਆ ਕਿ ਪ੍ਰਾਇਮਰੀ ਤੋਂ ਲੈ ਕੇ ਵਿਸ਼ਵ ਵਿਦਿਆਲਿਆ ਤੱਕ, ਯਾਨੀ ਕਿ ਯੂਨੀਵਰਸਿਟੀ ਤੱਕ ਕਿੰਨੇ ਬੱਚਿਆਂ ਨੇ ਐਨਰੋਲਮੈਂਟ ਕਰਾਈ ਆ, ਕਿੰਨੇ ਬੱਚੇ ਦਾਖਲ ਹੋਏ ਨੇ ਕੁੱਲ ਦੇ ਵਿੱਚੋਂ।
ਹੁਣ ਦੇਖੋ, ਇਹਨੂੰ ਕੁੱਲ ਨਾਮਾਂਕਣ ਦਾ ਜਿਹੜਾ ਅਨੁਪਾਤ ਕੱਢਣ ਦੇ ਲਈ ਵੀ ਇੱਕ ਫਾਰਮੂਲਾ ਹੁੰਦਾ ਏ, ਯਾਨੀ ਕਿ GER, gross, G ਮਤਲਬ ਗ੍ਰੋਸ, E ਮਤਲਬ ਐਨਰੋਲਮੈਂਟ, R ਮਤਲਬ ਰੇਸ਼ੋ। ਇਹਨੂੰ ਕੱਢਣ ਦਾ ਵੀ ਕੀ ਹੁੰਦਾ, ਇੱਕ ਫਾਰਮੂਲਾ ਹੁੰਦਾ ਹੈ। ਕਈ ਵਾਰੀ ਇਹ ਸ਼ਾਰਟ ਨੋਟ ਦੇ ਵਿੱਚ ਆ ਜਾਂਦਾ ਹੈ ਕਿ GER ਕੱਢੋ ਜਾਂ ਗ੍ਰੋਸ ਐਨਰੋਲਮੈਂਟ ਰੇਸ਼ੋ ਕੱਢਣ ਦੇ ਲਈ ਕਿਹੜਾ ਫਾਰਮੂਲਾ ਹੈ। ਦੇਖੋ, ਸੌਖਾ ਜਿਹਾ ਹੈ। ਸਿੱਖਿਆ ਦੇ ਹਰੇਕ ਪੱਧਰ, ਸਿੱਖਿਆ ਦੇ ਹਰੇਕ ਪੱਧਰ ਮਤਲਬ ਪ੍ਰਾਇਮਰੀ, ਠੀਕ ਹੈ, ਉਸ ਤੋਂ ਬਾਅਦ ਸੈਕੰਡਰੀ, ਉਸ ਤੋਂ ਬਾਅਦ ਵਿਸ਼ਵ ਵਿਦਿਆਲਿਆ ਤੱਕ, ਠੀਕ ਹੈ। ਸਿੱਖਿਆ ਦੇ ਹਰੇਕ ਪੱਧਰ ਤੇ ਦਾਖਲ ਹੋਣ ਵਾਲੇ ਵਿਦਿਆਰਥੀਆਂ ਦੀ ਗਿਣਤੀ, ਟੋਟਲ ਜਿਹੜੇ ਵਿਦਿਆਰਥੀ ਨੇ, ਆਪਾਂ ਮੰਨ ਲੈਂਦੇ ਹਾਂ ਕਿ 20 ਕਰੋੜ ਬੰਦਿਆਂ ਨੇ ਕੀ ਲੈ ਲਿਆ, ਬੱਚਿਆਂ ਨੇ ਦਾਖਲਾ ਲੈ ਲਿਆ। ਉਸ ਤੋਂ ਬਾਅਦ ਆਪਾਂ ਦੇਸ਼ ਦੇਖਦੇ ਹਾਂ, ਦੇਸ਼ ਦੀ ਕੁੱਲ ਬਾਲ ਆਬਾਦੀ ਕਿੰਨੀ ਆ, ਕੁੱਲ ਬੱਚੇ ਕਿੰਨੇ ਨੇ। ਉਹਨੂੰ ਆਪਾਂ ਮੰਨ ਲੈਂਦੇ ਹਾਂ ਕਿ ਉਹ ਹੈਗੇ ਨੇ 40 ਕਰੋੜ, CR ਲਿਖ ਲੈਂਦੇ ਹਾਂ ਉਰੇ ਆਪਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਲਿਖ ਦਿੰਦੇ ਹਾਂ? CR, ਯਾਨੀ ਕਿ ਕਰੋੜ। ਉਸ ਤੋਂ ਬਾਅਦ ਆਪਾਂ ਗੁਣਾ ਪਾਉਂਦੇ ਹਾਂ, ਕਿਉਂਕਿ ਫਾਰਮੂਲੇ ਦੇ ਵਿੱਚ ਲਿਖਿਆ ਹੋਇਆ ਹੈ, ਠੀਕ ਹੈ, ਗੁਣਾ 100। ਹੁਣ ਦੇਖੋ, 0 ਦੇ ਨਾਲ 0 ਕੱਟੀ ਗਈ, ਠੀਕ ਹੈ। 20 ਨੂੰ 10 ਦੇ ਨਾਲ ਆਪਾਂ ਨੇ ਗੁਣਾ ਕੀਤਾ, ਆ ਗਿਆ 200 ਬਟਾ 4। 4 200 ਨੂੰ 4 ਦੇ ਨਾਲ ਡਿਵਾਈਡ ਕੀਤਾ, ਆਪਣੇ ਕੋਲ ਕਿੰਨੀ ਪਰਸੈਂਟੇਜ ਆ ਗਈ? ਆਪਣੇ ਕੋਲ 50%। It ਮੀਨ ਸਾਡੇ ਕੋਲ ਨਿਕਲ ਕੇ ਕੀ ਆ ਗਿਆ? 50%। GER ਕਿੰਨਾ ਆ ਗਿਆ? 50%। ਕਲੀਅਰ ਹੋ ਗਈ ਗੱਲ? ਇਹਨੂੰ ਕੱਢਣ ਦਾ ਵੀ ਤਰੀਕਾ ਇਹ ਹੁੰਦਾ ਹੈ। ਉਸ ਤੋਂ ਬਾਅਦ ਦੇਖੋ, ਆਪਾਂ ਕਰਦੇ ਸੀਗੇ HDI। HDI ਸਾਨੂੰ ਪਤਾ ਲੱਗ ਗਿਆ ਕਿ ਦਿੱਤਾ ਕਿਹਨੇ ਆ। ਕਲੀਅਰ ਹੋ ਗਈ? UNDP ਨੇ ਦਿੱਤਾ ਇਹ। ਉਸ ਤੋਂ ਬਾਅਦ ਇਹਦੇ ਵਿੱਚ ਚੀਜ਼ਾਂ ਤਿੰਨ ਮਾਪਕ ਨੇ। ਪਹਿਲਾ ਸੀਗਾ ਜੀਵਨ ਸੰਭਾਵਨਾ ਸੂਚਕ ਅੰਕ, ਬੰਦਾ ਕਿੰਨੀ ਕੁ ਉਮਰ ਜਨਮ ਤੋਂ ਲੈ ਕੇ ਮੌਤ ਤੱਕ, ਮਤਲਬ ਕਿੰਨਾ ਜਿਉਂਦਾ ਹੈ ਉਹ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਵਿੱਦਿਅਕ ਪ੍ਰਾਪਤੀ ਸੂਚਕ ਅੰਕ। ਵਿੱਦਿਅਕ ਪ੍ਰਾਪਤੀ ਸੂਚਕ ਅੰਕ ਦੇ ਵਿੱਚ ਕੀ ਆ ਆਪਣੇ ਕੋਲੇ? ਦੋ ਚੀਜ਼ਾਂ, ਬਾਲਗ ਸਾਖਰਤਾ ਦਰ ਵੀ ਪਤਾ ਲੱਗ ਗਿਆ, ਕੁੱਲ ਨਾਮਾਂਕਣ ਅਨੁਪਾਤ ਵੀ ਪਤਾ ਲੱਗ ਗਿਆ, ਉਹਨੂੰ ਕੱਢਿਆ ਕਿੱਦਾਂ ਜਾਂਦਾ ਉਹ ਵੀ ਪਤਾ ਲੱਗ ਗਿਆ। ਹੁਣ ਆ ਗਿਆ ਆਪਣੇ ਕੋਲੇ ਪਹਿਲਾ, ਦੂਜਾ, ਤੀਜਾ ਪੁਆਇੰਟ। ਹੁਣ ਦੇਖੋ ਤੀਜਾ ਪੁਆਇੰਟ ਕੀ ਆ? ਅਸਲ ਪ੍ਰਤੀ ਵਿਅਕਤੀ GDP। ਦੇਖੋ, GDP ਆਪਾਂ ਨੇ ਸਮਝ ਲਈ ਸੀਗੀ ਹੁੰਦੀ ਕੀ ਆ, ਤੇ ਪਰ ਕੈਪੀਟਾ ਵੀ ਆਪਾਂ ਨੂੰ ਪਤਾ ਹੈ, ਪਰ ਇੱਥੇ ਹੈਗਾ real per capita gross domestic product, ਜਿਹਦੀ ਸ਼ਾਰਟ ਫਾਰਮ ਕੀ ਆ? RPC GDP, ਯਾਨੀ ਕਿ R ਮਤਲਬ ਰੀਅਲ, P ਮਤਲਬ ਪਰ, C ਮਤਲਬ ਕੈਪੀਟਾ, G ਮਤਲਬ ਗ੍ਰੋਸ ਡੋਮੈਸਟਿਕ ਪ੍ਰੋਡਕਟ। ਹੁਣ ਦੇਖੋ, ਇਹਨੂੰ ਸਮਝੋ ਕੀ ਹੁੰਦੀ ਆ ਇਹ। ਹੁਣ ਇਹਨੂੰ ਪਹਿਲਾਂ ਕੱਢਣ ਦਾ ਫਾਰਮੂਲਾ ਕੀ ਆ? ਜਦੋਂ ਕੱਢਣੀ ਆ, ਕੱਢਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਹੁੰਦੀ ਕੀ ਆ ਇਹ। ਦੇਖੋ, ਇੱਕ ਕੰਟਰੀ ਆ ਕੋਈ ਵੀ। ਹੁਣ ਆਪਾਂ ਕੀ ਮੰਨਦੇ, ਕਈ ਬੰਦੇ ਇਹ ਮੰਨਦੇ ਹੁੰਦੇ ਨੇ ਕਿ ਮੇਰੇ ਕੋਲੇ 100 ਰੁਪਈਆ, ਬਈ ਬੱਲੇ ਬੱਲੇ ਇਹਦੇ ਕੋਲੇ 100 ਰੁਪਈਆ। ਪਰ ਹੁਣ ਆਪਾਂ ਮੰਨਦੇ ਆ ਕਿ ਜੇ ਉਸ ਬੰਦੇ ਦੇ ਕੋਲੇ 100 ਰੁਪਈਏ ਦੀ ਕੋਈ ਚੀਜ਼ ਨਹੀਂ ਖਰੀਦ ਸਕਦਾ, ਫਿਰ 100 ਰੁਪਏ ਦੀ ਕੀ ਵੈਲਿਊ ਰਹਿ ਗਈ? ਮਤਲਬ ਆਪਾਂ ਨੇ ਦੇਖਣੀ ਆ ਪਰਚੇਜ਼ਿੰਗ ਪਾਵਰ, ਉਹਦੇ ਕੋਲੇ ਚੀਜ਼ਾਂ ਨੂੰ ਖਰੀਦਣ ਦੀ ਸ਼ਕਤੀ ਕਿੰਨੀ ਕੁ ਹੈ। ਜੇ ਉਹਦੇ ਕੋਲੇ ਚੀਜ਼ਾਂ ਨੂੰ ਖਰੀਦਣ ਦੀ ਸ਼ਕਤੀ ਹੈ ਨਹੀਂਗੀ, it means ਉਹਨਾਂ ਪੈਸਿਆਂ ਦੀ ਕੀ ਆ, ਕੋਈ ਵੈਲਿਊ ਨਹੀਂ ਹੈਗੀ। ਤਾਂ ਆਪਾਂ ਨੇ ਉਹ ਮੇਨ ਚੀਜ਼ ਕੱਢਣੀ ਆ। ਹੁਣ ਮੰਨ ਲਓ ਇੱਕ ਬੰਦੇ ਕੋਲੇ ਲੱਖ ਰੁਪਈਆ ਹੈ, ਲੱਖ ਰੁਪਏ ਦੇ ਵਿੱਚ ਉਹ ਚਾਹ ਦਾ ਕੱਪ ਨਾ ਖਰੀਦ ਸਕਦਾ ਹੋਵੇ, ਇੰਨੀ ਮਹਿੰਗਾਈ ਹੋਵੇ, ਫਿਰ ਉਸ ਲੱਖ ਰੁਪਏ ਦੀ ਕੀ ਵੈਲਿਊ? ਜਦੋਂ ਉਹਦੀ ਵੈਲਿਊ ਹੈ ਨਹੀਂਗੀ ਤਾਂ ਉਹਦੀ it means ਉਹਦੀ ਪਰਚੇਜ਼ਿੰਗ ਪਾਵਰ ਕੀ ਹੈ, ਪਰਚੇਜ਼ਿੰਗ ਸ਼ਕਤੀ ਜਿਹੜੀ ਆ, ਉਹਦੀ ਖਰੀਦਣ ਦੀ ਸ਼ਕਤੀ ਆ, ਉਹ ਘੱਟ ਹੈ। ਹੁਣ ਦੇਖੋ, ਸਪੋਜ਼ ਕਰੋ ਇੱਕ ਬੰਦੇ ਕੋਲੇ 100 ਰੁਪਈਆ, ਇੱਕ ਬੰਦੇ ਦੇ ਕੋਲੇ 100 ਰੁਪਈਆ ਹੈ, ਤਾਂ ਉਹਨੇ ਕੋਈ ਚੀਜ਼ ਖਰੀਦਣੀ ਆ, ਉਸ ਚੀਜ਼ ਨੂੰ ਖਰੀਦਣ ਦੀ ਜਿਹੜੀ ਕਾਸਟ ਹੈਗੀ ਆ, ਉਹ ਹੈਗੀ ਆ 5 ਰੁਪਈਏ। ਕਿੰਨੀ ਕਾਸਟ ਆ ਉਹਦੀ ਚੀਜ਼ ਦੀ? 5 ਰੁਪਈਏ। It means ਜਿਹੜੀ ਉਹਦੀ ਪਰਚੇਜ਼ਿੰਗ ਪਾਵਰ ਹੈ, ਉਹ ਕੀ ਆ ਭਲਾ? 20 ਬਣ ਗਈ। 20 5 100 ਹੋ ਗਿਆ ਨਾ। ਸਮਝੋ ਮੇਰੀ ਗੱਲ ਨੂੰ। ਹੁਣ ਇੱਕ ਬੰਦੇ ਕੋਲੇ 100 ਰੁਪਈਆ ਏ, ਉਹ 100 ਰੁਪਈਏ ਦੇ ਵਿੱਚੋਂ ਉਹ ਚੀਜ਼ ਖਰੀਦਣ ਚਲੇ ਗਿਆ ਕੋਈ ਬਾਜ਼ਾਰ ਦੇ ਵਿੱਚ, ਮੰਨ ਲਓ ਆ ਪੈਨ ਖਰੀਦਣ ਚਲੇ ਗਿਆ, ਉਹਨੇ ਪੈਨ ਦੀ ਕਾਸਟ ਪਤਾ ਲੱਗਿਆ ਕਿ ਇਹ ਪੈਨ ਦੀ ਕਾਸਟ ਕਿੰਨੀ ਆ, 5 ਰੁਪਈਏ ਆ। It means ਉਹਦੇ ਕੋਲੇ ਜਿਹੜੀ ਸ਼ਕਤੀ ਹੈ, ਪਾਵਰ ਹੈ ਖਰੀਦਣ ਦੀ, ਉਹ ਕੀ ਆ? 20 ਆ। 20 5 100। ਕਲੀਅਰ ਹੋ ਗਈ ਗੱਲ? ਹੁਣ ਇਹਨੂੰ ਅਸਲ ਪ੍ਰਤੀ ਵਿਅਕਤੀ ਜਿਹੜੀ GDP ਆ, ਪਾਵਰ ਨੂੰ ਕੱਢਿਆ ਕਿੱਦਾਂ ਜਾਂਦਾ ਹੈ? ਦੇਸ਼ ਦਾ ਜਿਹੜਾ ਅਸਲੀ GDP ਆ, ਉਹ ਲਿਖ ਲਿਆ ਜਾਂਦਾ ਹੈ ਤੇ ਕੁੱਲ ਜਨਸੰਖਿਆ ਦੇ ਨਾਲ ਉਹਨੂੰ ਡਿਵਾਈਡ ਕਰ ਲਿਆ ਜਾਂਦਾ ਹੈ। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਹੁਣ ਜਿਹੜਾ ਇਹ HDI ਆ, ਹੁਣ ਆਪਾਂ ਨੇ ਇਹ ਦੇਖਿਆ ਸੀ ਕਿ ਜਿਹੜਾ PQLI ਆ, ਉਹਦੀ ਜਿਹੜੀ ਵੈਲਿਊ ਸੀਗੀ 0 ਤੋਂ ਚੱਲਦੀ ਸੀਗੀ 100 ਤੱਕ। ਇਹਦੇ ਵਿੱਚ ਵੈਲਿਊ ਕੀ ਆ? 0 ਤੋਂ 1, ਯਾਨੀ ਕਿ ਸਭ ਤੋਂ ਖਰਾਬ ਪ੍ਰਦਰਸ਼ਨ ਕੀ ਹੋਊਗਾ ਜੇ 0 ਆ, ਠੀਕ ਹੈ। ਜੇ 1 ਆ ਗਿਆ ਤਾਂ ਕੀ ਹੋਊਗਾ? ਸਭ ਤੋਂ ਵਧੀਆ ਪ੍ਰਦਰਸ਼ਨ ਦੇ ਪੈਮਾਨੇ ਤੇ ਦਰਜ ਕੀਤਾ ਜਾਂਦਾ ਹੈ। ਕਲੀਅਰ ਹੋ ਗਈ ਗੱਲ? ਹੁਣ ਦੇਖੋ ਆਪਾਂ ਨੇ ਕੀ ਕੀਤਾ ਸੀਗਾ, ਇੱਕ ਵਾਰ ਨਿਗਾਹ ਮਾਰ ਲਈਏ। ਮਨੁੱਖੀ ਵਿਕਾਸ ਸੂਚਕ ਅੰਕ ਕਰਦੇ ਸੀਗਾ ਆਪਾਂ ਹਿਊਮਨ ਡਿਵੈਲਪਮੈਂਟ ਇੰਡੈਕਸ, ਯਾਨੀ ਕਿ HDI। ਕਿਹਨੇ ਬਣਾਇਆ? 1990 ਦੇ ਵਿੱਚ UNDP ਨੇ, ਯੂਨਾਈਟਿਡ ਨੇਸ਼ਨਜ਼ ਡਿਵੈਲਪਮੈਂਟ ਪ੍ਰੋਗਰਾਮ ਨੇ। ਉਸ ਤੋਂ ਬਾਅਦ ਇਹਦੇ ਵਿੱਚ ਕਿੰਨੀਆਂ ਚੀਜ਼ਾਂ ਸੀਗੀਆਂ? ਤਿੰਨ। ਪਹਿਲਾਂ ਜੀਵਨ ਸੰਭਾਵਨਾ ਸੂਚਕ ਅੰਕ, ਉਹ ਤੋਂ ਬਾਅਦ ਵਿੱਦਿਅਕ ਪ੍ਰਾਪਤੀ ਸੂਚਕ ਅੰਕ, ਉਸ ਤੋਂ ਬਾਅਦ ਆਪਣੇ ਕੋਲ ਤੀਜੇ ਨੰਬਰ ਤੇ ਕੀ ਆ ਗਿਆ ਸੀਗਾ? ਅਸਲ ਪ੍ਰਤੀ ਵਿਅਕਤੀ ਯਾਨੀ GDP, ਯਾਨੀ ਕਿ real per capita gross domestic product. Clear ਹੋ ਗਈ ਗੱਲ? ਹੁਣ ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਸੀਗਾ ਅਸਲ ਜਿਹੜੀ ਪਰ ਕੈਪੀਟਾ ਜਿਹੜੀ ਸੀਗੀ ਆਪਣੀ, ਉਹਨੂੰ ਕੱਢਣ ਦਾ ਤਰੀਕਾ ਕੀ ਸੀਗਾ? ਉਹ ਵੀ ਇਹ ਸੀਗਾ। ਉਸ ਤੋਂ ਬਾਅਦ ਆਪਾਂ ਨੂੰ ਜਿਹੜਾ ਸੀਗਾ ਇਹਦਾ ਦਰਜਾ ਵੀ ਪਤਾ ਲੱਗ ਗਿਆ। ਉਹਦਾ ਦਰਜਾ 0 ਤੋਂ 100 ਤੱਕ ਸੀਗਾ, ਇਹਦਾ ਦਰਜਾ ਕੀ ਸੀ? 0 ਤੋਂ 1 ਤੱਕ। ਹੁਣ ਦੇਖੋ, ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ ਮਾਨਵ ਵਿਕਾਸ ਸੂਚਕ ਅੰਕ ਨਿਰਮਾਣ, ਯਾਨੀ ਕਿ ਕੰਸਟਰਕਸ਼ਨ ਆਫ HDI। ਹੁਣ ਦੇਖੋ, ਉਧਰ ਜਿਹੜਾ ਆਪਾਂ ਨੇ ਫਾਰਮੂਲਾ ਕੀਤਾ ਸੀਗਾ PQLI ਦੇ ਵਿੱਚ, ਉਹ ਤਾਂ ਇਹ ਸੀਗਾ ਕਿ ਤਿੰਨਾਂ ਦਾ ਆਪਾਂ ਨੇ ਕੀ ਕਰ ਲਿਆ? ਜੋੜ ਕਰ ਲਿਆ, ਡਿਵਾਈਡਡ ਬਾਏ ਆਪਾਂ ਨੇ 3 ਕਰਤਾ ਸੀਗਾ। ਹੁਣ ਦੇਖੋ ਇੱਥੇ ਕੀ ਆ, ਇੱਥੇ ਕੀ ਆ? LEI। ਹੁਣ ਇਹਨੂੰ ਦੇਖ ਕੇ ਕਨਫਿਊਜ਼ ਨਾ ਹੋ ਜਿਓ ਕੀ ਆ ਇਹ, ਸਮਝੋ ਇਹਨੂੰ ਕੀ ਆ। ਇੱਥੇ ਮੈਂ ਤੁਹਾਨੂੰ ਦੱਸਿਆ ਨਾ, ਸ਼ਾਰਟ ਫਾਰਮ ਤੁਹਾਨੂੰ ਦੱਸਦਾ ਮੈਂ। ਆਹ ਦੇਖੋ ਸ਼ਾਰਟ ਫਾਰਮ ਲਿਖੀ ਹੋਈ, ਇਹ ਤਿੰਨੇ ਨੇ ਚੱਕ ਕੇ ਮੈਂ ਉਧਰ ਜਿਹੜੇ ਸੀਗੇ ਲਿਖੇ ਹੋਏ ਨੇ। ਪਹਿਲਾਂ ਜੀਵਨ ਸੰਭਾਵਨਾ ਸੂਚਕ ਅੰਕ ਹੈ, LEI ਲੈ ਲਿਆ ਆਪਾਂ ਨੇ। ਉਹ ਤੋਂ ਬਾਅਦ EAI ਲੈ ਲਿਆ, ਯਾਨੀ ਕਿ ਐਜੂਕੇਸ਼ਨਲ ਅਟੇਨਮੈਂਟ ਇੰਡੈਕਸ ਲੈ ਲਿਆ। ਉਸ ਤੋਂ ਬਾਅਦ ਆਪਾਂ ਨੇ ਲੈ ਲਿਆ RPC GDP। ਉਹਨਾਂ ਤਿੰਨਾਂ ਨੂੰ ਆਪਾਂ ਨੇ ਇੱਥੇ ਲਿਖ ਲਿਆ। ਕਲੀਅਰ ਹੋ ਗਈ ਗੱਲ ਇਹ? ਕਲੀਅਰ? ਹੁਣ ਦੇਖੋ, ਤੁਹਾਡੀ ਬੁੱਕ ਦੇ ਵਿੱਚ ਇੱਕ ਵੈਲਿਊ ਹੈ ਪੁੱਤ ਜੀ, ਉਹਦੇ ਵਿੱਚ ਉਹਨੇ ਆਪਾਂ ਨੂੰ ਕੀ ਐਗਜ਼ਾਮਪਲ ਹੈ, ਉਹਦੇ ਵਿੱਚ ਹੈਗੀ ਹੈ 0.52 ਜਿਹੜੀ ਸੀਗੀ ਵੈਲਿਊ ਕੱਢ ਲਈ ਉਹਨੇ LEI। ਉਸ ਤੋਂ ਬਾਅਦ ਉਹਨੂੰ ਗੁਣਾ ਕਰ ਲਿਆ, ਜਿਹੜੀ ਐਜੂਕੇਸ਼ਨਲ ਅਟੇਨਮੈਂਟ ਇੰਡੈਕਸ ਦਾ ਦਰਜਾ ਸੀਗਾ ਉਹ ਉਹਨਾਂ ਨੇ ਕਿੰਨਾ ਕੱਢ ਲਿਆ? 0.68। ਉਸ ਤੋਂ ਬਾਅਦ ਜਿਹੜੀ RPC GDPI ਆ, ਇਹ ਇੰਡੈਕਸ ਦਾ ਜਿਹੜਾ ਦਰਜਾ ਸੀਗਾ ਉਹ ਕਿੰਨਾ ਕੱਢ ਲਿਆ ਉਹਨਾਂ ਨੇ? 0.52। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਉਹਨੂੰ ਕੀ ਕੀਤਾ ਉਹਨੇ? ਕਿਊਬ ਰੂਟ, ਠੀਕ ਹੈ। ਕਿਊਬ ਰੂਟ ਨੂੰ ਕਰਕੇ ਦੇਖੋਗੇ ਨਾ ਤੁਸੀਂ ਆਪਣੇ ਮੋਬਾਈਲ ਦੇ ਵਿੱਚ, ਤਾਂ ਵੈਲਿਊ ਕੱਢੀ ਉਹਨਾਂ ਨੇ 0.5897। ਕਲੀਅਰ ਹੋ ਗਈ ਗੱਲ ਇਹ? ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ ਭਾਰਤ ਦੇ ਵਿੱਚ ਰਾਜਾਂ ਦੇ ਵਿਕਾਸ ਅਨੁਭਵਾਂ ਦਾ ਤੁਲਨਾਤਮਕ ਅਧਿਐਨ। ਦੇਖੋ, ਕਈ ਵਾਰੀ ਪੇਪਰ ਦੇ ਵਿੱਚ ਸ਼ਾਰਟ ਨੋਟ ਦੇ ਵਿੱਚ ਆ ਜਾਂਦਾ, ਇਸ ਕਰਕੇ ਮੈਂ ਇਸ ਟੇਬਲ ਨੂੰ ਵੀ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਵਾਂ ਤੁਹਾਨੂੰ। ਦੇਖੋ, ਆਪਾਂ ਨੇ ਇਹਦੇ ਵਿੱਚ ਕੀ ਕੀਤਾ? ਪੰਜ ਰਾਜ ਲੈ ਲਏ, ਕੇਰਲਾ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਬਿਹਾਰ ਤੇ ਭਾਰਤ ਦੇ ਨਾਲ ਉਹਦਾ ਆਪਾਂ ਨੇ ਕੰਪੈਰੀਜ਼ਨ ਕਰਨਾ ਹੈ। ਪੰਜ ਪੈਰਾਮੀਟਰ ਲੈ ਲਏ: ਪ੍ਰਤੀ ਵਿਅਕਤੀ ਆਮਦਨ, ਗਰੀਬੀ ਰੇਖਾ ਤੋਂ ਹੇਠਾਂ ਜਨਸੰਖਿਆ, ਸਾਖਰਤਾ ਦਰ, ਕਿੰਨੇ ਪੜ੍ਹੇ ਲਿਖੇ ਲੋਕ ਨੇ, ਗਰੀਬੀ ਰੇਖਾ ਤੋਂ ਥੱਲੇ ਕਿੰਨੀ ਜਨਸੰਖਿਆ ਹੈ, ਲਿੰਗ ਅਨੁਪਾਤ, ਯਾਨੀ ਕਿ 1000 ਬੰਦਿਆਂ ਦੇ ਪਿੱਛੇ, ਮੇਲ ਦੇ ਪਿੱਛੇ ਫੀਮੇਲ ਕਿੰਨੀਆਂ ਨੇ, ਬਾਲ ਮੌਤ ਦਰ, ਮੈਂ ਤੁਹਾਨੂੰ ਦੱਸਿਆ ਹੋਇਆ ਮੀਨਿੰਗ ਇਹਦਾ ਚੰਗੀ ਤਰ੍ਹਾਂ, 4 ਸਾਲ ਤੋਂ ਥੱਲੇ ਜਿਹੜੀ ਵੀ ਬੱਚੇ ਜਿਹੜੇ ਨੇ, 1000 ਦੇ ਪਿੱਛੇ ਕਿੰਨੇ ਬੱਚਿਆਂ ਦੀ ਮੌਤ ਹੋ ਜਾਂਦੀ ਆ। ਹੁਣ ਦੇਖੋ, ਕੇਰਲਾ ਦੀ ਪ੍ਰਤੀ ਵਿਅਕਤੀ ਆਮਦਨ ਕਿੰਨੀ ਸੀਗੀ? 3200, ਠੀਕ ਹੈ, ਤੇ ਪੰਜਾਬ ਦੀ 2586, ਬਿਹਾਰ ਦੀ ਕਿੰਨੀ ਆ? ਸਿਰਫ ਔਰ ਸਿਰਫ 663। ਉਸ ਤੋਂ ਬਾਅਦ ਗਰੀਬੀ ਰੇਖਾ ਤੋਂ ਹੇਠਾਂ ਜਿਹੜਾ ਸੀਗਾ ਉਹ ਕਿੰਨਾ ਹੈ? 0.7। ਤੇ ਸਾਖਰਤਾ ਦਰ ਕਿੰਨੀ ਆ ਕੇਰਲਾ ਦੀ? 96.2, ਯਾਨੀ ਕਿ ਸਿਰੇ ਤੇ ਆ, ਸਭ ਤੋਂ ਵੱਧ ਹੈ। ਉਸ ਤੋਂ ਬਾਅਦ ਲਿੰਗ ਅਨੁਪਾਤ ਉੱਤੇ ਆ, ਜਿਹਦਾ 1000 ਤੋਂ ਉੱਤੇ ਹੋਊਗਾ ਵਧੀਆ ਹੀ ਆ, ਜਿਹਦਾ 1000 ਤੋਂ ਉੱਤੇ ਹੋਊਗਾ ਉਹ ਵਧੀਆ ਹੀ, ਬਾਕੀ ਸਾਰੇ ਥੱਲੇ। ਉਸ ਤੋਂ ਬਾਅਦ ਬਾਲ ਮੌਤ ਦਰ ਇਹ ਘੱਟ ਹੋਣੀ, 12 ਘੱਟ ਹੋਣੀ ਚਾਹੀਦੀ, ਜਿੰਨੀ ਜਿੰਨੀ ਵੱਧਦੀ ਜਾਊਗੀ ਓਨਾ ਕੀ ਹੋਊਗਾ? ਮਾੜਾ ਹਾਲ ਹੋਊਗਾ। ਇਸ ਤੋਂ ਹੁਣ ਆਪਾਂ ਨੂੰ ਕਲੀਅਰ ਹੋ ਜਾਂਦਾ ਕਿ ਜਿਹੜਾ ਕੇਰਲਾ ਹੈ ਉਹ ਕੀ ਆ? ਸਭ ਤੋਂ ਉੱਤੇ ਹੈ। ਦੇਖੋ, ਇਹ ਜਿਹੜਾ ਡਾਟਾ ਹੈ ਨਾ, 2021-22 ਦੇ ਡਾਟਾ ਇਹ 21-22 ਦਾ, ਉਹਦੇ ਅਕੋਰਡਿੰਗ ਆਪਾਂ ਨੇ ਜਿਹੜਾ ਸੀਗਾ ਕੰਪੈਰੀਜ਼ਨ ਕੀਤਾ ਹੋਇਆ। ਉਸ ਕੰਪੈਰੀਜ਼ਨ ਦੇ ਵਿੱਚ ਜਿੱਤਦਾ ਕੌਣ ਆ? ਕੇਰਲਾ। ਜਿੱਤਦਾ ਕੌਣ ਆ ਭਲਾ? ਕੇਰਲਾ, ਜਿਹੜਾ ਆਪਾਂ ਨੂੰ ਸਾਰੇ ਪੈਰਾਮੀਟਰ ਦੇ ਵਿੱਚ ਅੱਗੇ ਜਾਂਦਾ ਨਜ਼ਰ ਆਉਂਦਾ ਹੈ। ਹਾਰਦਾ ਕੌਣ ਆ? ਬਿਹਾਰ।
ਦੇਖੋ, ਉਹਨਾਂ ਦੀ ਜਿਹੜੀ ਪ੍ਰਤੀ ਵਿਅਕਤੀ ਆਮਦਨ ਆ, ਉਹ ਵੀ ਕਿੰਨੀ ਆ? ਘੱਟ ਆ। ਆ ਵੀ ਚੀਜ਼ ਵੱਧ ਹੈ ਉਹਨਾਂ ਦੀ। ਉਸ ਤੋਂ ਬਾਅਦ ਉਹਨਾਂ ਦੀ ਲਿੰਗ ਅਨੁਪਾਤ ਵੀ ਉਹਨਾਂ ਦਾ ਜਿਹੜਾ ਸੀਗਾ ਘੱਟ ਆ, ਮੀਨਸ ਉਹ ਥੱਲੇ ਜਾਂਦਾ ਹੈ। ਪੇਪਰ ਦੇ ਵਿੱਚ ਤੁਹਾਨੂੰ ਕਈ ਵਾਰੀ ਆ ਸਕਦਾ ਹੈ ਕਿ ਸਭ ਤੋਂ ਉੱਤੇ ਕੌਣ ਸੀ? ਕੇਰਲਾ। ਸਭ ਤੋਂ ਥੱਲੇ ਕੌਣ ਆ? ਬਿਹਾਰ। ਕਲੀਅਰ? ਉਸ ਤੋਂ ਬਾਅਦ ਸਿੱਟਾ। ਹੋਪ ਕਿ ਤੁਹਾਨੂੰ ਇਹ ਲੈਸਨ ਚੰਗੀ ਤਰ੍ਹਾਂ ਕਲੀਅਰ ਹੋ ਗਿਆ ਹੋਊ। ਲੈਸਨ ਲੰਬਾ ਹੋਣ ਕਰਕੇ ਆਪਾਂ ਨੇ ਇਹਨੂੰ ਦੋ ਭਾਗਾਂ ਦੇ ਵਿੱਚ ਵੰਡ ਲਿਆ ਸੀ। ਪਹਿਲੇ ਦੇ ਵਿੱਚ ਆਪਾਂ ਨੇ ਕੀਤਾ ਵਿਕਾਸ, ਆਰਥਿਕ ਵਿਕਾਸ, ਆਰਥਿਕ ਵਾਧਾ ਕੀ ਹੁੰਦਾ ਏ। ਉਸ ਤੋਂ ਬਾਅਦ ਆਪਾਂ ਨੇ ਕੀਤਾ ਸੀ ਟਿਕਾਊ ਵਿਕਾਸ ਕੀ ਹੁੰਦਾ ਏ। ਉਸ ਤੋਂ ਬਾਅਦ ਆਪਾਂ ਨੇ ਕੀਤੇ ਸੀ ਇਹਦੇ ਪੈਰਾਮੀਟਰ, ਮਾਪਕ, ਕਿ ਵਿਕਾਸ ਨੂੰ ਮਾਪਿਆ ਕਿੱਦਾਂ ਜਾਂਦਾ ਏ। ਪਰੰਪਰਾਵਾਦੀ ਆਪਾਂ ਨੇ ਕਰ ਲਏ ਸੀ। ਉਸ ਤੋਂ ਬਾਅਦ ਆਪਾਂ ਨੇ ਕੀਤੇ ਨੇ ਅੱਜ ਆਧੁਨਿਕ ਪੈਰਾਮੀਟਰ, ਯਾਨੀ ਕਿ ਆਧੁਨਿਕ ਮਾਪਕ ਕਿਹੜੇ ਕਿਹੜੇ ਸੀਗੇ। ਉਹ ਦੋ ਨੇ, ਇੱਕ ਹੈਗਾ ਆਪਣੇ ਕੋਲੇ PQLI, ਉਸ ਤੋਂ ਬਾਅਦ ਦੂਜਾ ਹੈਗਾ ਆਪਣੇ ਕੋਲੇ HDI। ਉਹ ਦਿੱਤੇ ਕਿਹਨੇ ਨੇ, ਕਿਹੜੇ ਸੰਨ ਵਿੱਚ ਦਿੱਤੇ ਨੇ, ਉਹ ਵੀ ਆਪਾਂ ਨੂੰ ਪਤਾ ਲੱਗ ਗਿਆ। ਉਸ ਤੋਂ ਬਾਅਦ ਉਹਦੇ ਵਿੱਚ ਕਿਹੜੇ ਕਿਹੜੇ ਜਿਹੜੇ ਸੀਗੇ ਅੱਗੇ ਸੂਚਕ ਅੰਕ ਨੇ, ਉਹ ਵੀ ਆਪਾਂ ਨੂੰ ਪਤਾ, ਤਿੰਨ ਤਿੰਨ ਲਏ ਹੋਏ ਨੇ, ਉਹ ਵੀ ਆਪਾਂ ਨੂੰ ਪਤਾ ਲੱਗ ਗਿਆ। ਉਸ ਤੋਂ ਬਾਅਦ ਉਹਦਾ ਫਾਰਮੂਲਾ ਕੀ ਆ ਕੱਢਣ ਦਾ, ਉਹ ਵੀ ਆਪਾਂ ਨੂੰ ਪਤਾ ਲੱਗ ਗਿਆ। ਹੋਪ ਕਿ ਤੁਹਾਨੂੰ ਇਹ ਲੈਕਚਰ, ਇਹ ਲੈਸਨ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਊ। ਜੇ ਪੁੱਤ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। Thank you so much.